ਇਹ ਹੁਣ ਇਸ ਸਥਿਤੀ ਦੇ ਵਿੱਚ ਸਾਰੇ ਆਗੂ ਇਸ ਗੱਲ ਤੋਂ ਚਿੰਤਕ ਨੇ ਕਿ ਜਿਹੜੀ ਮੰਗਾਂ ਨੂੰ ਲੈ ਕੇ ਆਪਾਂ ਸਰਦਾਰ dallewal ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ ਸੀਗਾ, ਉਹ ਹਾਲਾਤ ਇਹ ਜਿਹੇ ਨੇ ਅਚਾਨਕ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ। ਤਾਂ ਇਹ ਅਸੀਂ ਸਾਰੇ ਵਿਚਾਰ ਚਰਚਾ ਇਸ ਵਕਤ ਬੈਠ ਕੇ ਕਰ ਰਹੇ ਸੀ, ਤੋ ਰਸਤਾ ਤਾਂ ਦਿਸ ਨਹੀਂ ਰਿਹਾ ਕਿ ਸਰਕਾਰਾਂ ਇੰਨੀਆਂ ਬੋਲੀਆਂ ਨੇ, ਪਰ dallewal ਸਾਹਿਬ ਨੇ ਜਿਹੜੀ ਆਪਦੀ ਸੋਚ, ਆਪਦੇ ਵਿਚਾਰ ਹੈ, ਪੂਰੀ ਦੁਨੀਆ ਤੱਕ ਲੈ ਕੇ ਗਏ ਨੇ। ਅੱਜ ਬੱਚਾ ਬੱਚਾ dallewal ਸਾਹਿਬ ਦੀ ਹਮਾਇਤ ਤੇ ਹੈ। ਜਿਵੇਂ ਆਪਾਂ ਰਾਤ ਵੀ ਗੱਲ ਕੀਤੀ ਸੀ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਇਸ ਮਰਨ ਵਰਤ ਦੇ ਹਮਾਇਤ ਤੇ ਲੋਕ ਭੁੱਖ ਹੜਤਾਲ ਤੇ ਬੈਠਦੇ ਆ। ਤਾਂ ਰਾਤ ਵੀ ਇਹਨਾਂ ਦੀ ਜਿਹੜੇ ਜਦੋਂ ਹਾਲਾਤ ਸਿਹਤ ਵਿਗੜੀ ਹੈ ਤੇ ਸੁਬਾਹ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਏ ਆ ਵੀ ਅਸੀਂ dallewal ਸਾਹਿਬ ਦੇ ਨਾਲ ਆ, ਸਾਨੂੰ ਕੋਈ ਪ੍ਰੋਗਰਾਮ ਦਿਓ। ਤਾਂ ਪਤਾ ਨਹੀਂ ਕਿਉਂ ਕੱਲੀ ਸਰਕਾਰ, ਜੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਇਨਸਾਨ ਆਪਦੇ ਮੋਢੇ ਤੇ ਕਾਲੀ ਪੱਟੀ ਬੰਨ੍ਹ ਕੇ ਰੋਸ ਜ਼ਾਹਰ ਕਰਦਾ ਤਾਂ ਉੱਥੋਂ ਦੀਆਂ ਸਰਕਾਰਾਂ ਪੁੱਛਦੀਆਂ ਨੇ ਵੀ ਇਹਨੇ ਕਾਲੀ ਪੱਟੀ ਮੋਢੇ ਤੇ ਕਿਉਂ ਬੰਨ੍ਹੀ ਹੈ। ਤੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਕਹਿੰਦੇ ਲੋਕਤੰਤਰ ਹੈ, ਲੋਕਾਂ ਨੂੰ ਆਪਦੀ ਹੱਕ ਮੰਗ ਮਨਾਉਣ ਦਾ ਹੱਕ ਹੈ, ਆਪਦੀ ਆਵਾਜ਼ ਰੱਖਣ ਦਾ ਹੱਕ ਹੈ, dallewal ਸਾਹਿਬ 43ਵੇਂ ਦਿਨ ਮਰਨ ਵਰਤ ਤੇ ਹੈ। ਤਾਂ ਸਾਡੇ ਪਾਰਲੀਮੈਂਟ ਦੇ ਸਾਰੇ ਐਮਪੀ, ਰਾਜ ਸਭਾ ਦੇ ਐਮਪੀ ਜਿਹੜੇ ਸਾਡੇ ਹੀ ਟੈਕਸਾਂ ਤੋਂ ਤਨਖਾਹਾਂ ਲੈ ਰਹੇ ਨੇ, ਜਿਹਨੂੰ ਉਸ ਕੁਰਸੀ ਤੇ ਪਹੁੰਚਾਉਣ ਵਾਲੇ ਆ, ਸਾਡੀਆਂ ਭੈਣਾਂ ਮਾਵਾਂ 80-80 ਸਾਲ ਦੀਆਂ ਸੜਕ ਤੇ ਪੈ ਰਹੀਆਂ ਨੇ, ਤਾਂ ਉਹਨਾਂ ਕੋਲੇ ਇੱਕ ਟਾਈਮ ਨਹੀਂ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ ਵਾਸਤੇ। ਤਾਂ ਜਿਹੜੇ ਲੋਕ ਇਹ ਕਹਿ ਰਹੇ ਹੁੰਦੇ ਸੀ ਬਈ ਤੁਸੀਂ ਕਦੇ ਸਾਡਾ ਘਿਰਾਓ ਕਰ ਲੈਂਦੇ ਹੋ, ਕਦੇ ਸੜਕਾਂ ਰੋਕ ਲੈਂਦੇ ਹੋ, ਸਾਨੂੰ ਬੰਧਕ ਬਣਾ ਲੈਂਦੇ ਹੋ, ਤਾਂ ਤੁਹਾਡੀ ਲੜਾਈ ਦਾ ਢੰਗ ਤਰੀਕਾ ਠੀਕ ਨਹੀਂ। ਪਰ dallewal ਸਾਹਿਬ ਦੀ ਜਿਹੜੀ ਲੜਾਈ ਤੇ dallewal ਸਾਹਿਬ ਦੀ ਜਿਹੜੀ ਸੋਚ ਪੰਜਾਬ ਦੀ ਉਦਾਹਰਨ ਸਾਹਮਣੇ ਪਈ ਹੈ। ਇਹੀ ਲੋਕ ਸਾਡੇ 2 ਮਹੀਨੇ ਪਹਿਲਾਂ ਜਥੇਬੰਦੀਆਂ ਤੇ ਕੀ ਨਜ਼ਰਾਂ ਸੀ ਉਹਨਾਂ ਦਾ, ਨਿੰਦ ਰਹੇ ਸੀ, ਬੋਲ ਰਹੇ ਸੀ, ਪਰ dallewal ਸਾਹਿਬ ਨੇ ਉਹ ਸਾਰਾ ਕੁਝ ਜਿਹੜਾ ਸਾਡੇ ਆਗੂਆਂ ਤੇ ਸਵਾਲ ਉੱਠਦੇ ਹੁੰਦੇ ਸੀ ਬਈ ਆਗੂਆਂ ਤੇ ਵਿਸ਼ਵਾਸ ਨਹੀਂ ਰਿਹਾ, ਅੱਜ ਪੂਰੇ ਦੁਨੀਆ ਦੇ ਵਿੱਚ ਸਰਦਾਰ ਜਗਜੀਤ ਸਿੰਘ dallewal ਨੇ ਵਿਸ਼ਵਾਸ ਲੋਕਾਂ ਦਾ ਜਿੱਤਿਆ, ਮਨ ਜਿੱਤਿਆ। ਤੇ ਉਹੀ ਪੰਜਾਬ ਜਿਹੜਾ ਸਾਨੂੰ ਇਹ ਕਹਿੰਦਾ ਸੀ ਵੀ ਕਿਉਂ ਸੜਕਾਂ ਤੇ ਬਹਿ ਗਏ, ਤੇ ਅੱਜ ਖੁਦ ਪੰਜਾਬ ਸਾਡੀ ਹਮਾਇਤ ਦੇ ਵਿੱਚ ਆਪ ਸੜਕਾਂ ਤੇ ਬੈਠਾ। ਇਹ ਆ ਲੀਡਰ ਦੀ ਸੋਚ, ਲੀਡਰ ਦੀ ਸਮਝ।
ਅੱਜ ਕੋਈ ਅਸੀਂ ਘਿਰਾਓ ਨਹੀਂ ਕਰਿਆ, ਅੱਜ ਕੋਈ ਰੋਡ ਨਹੀਂ ਰੋਕਿਆ, ਅੱਜ ਕੋਈ ਧਰਨਾ ਨਹੀਂ ਦਿੱਤਾ। ਅੱਜ ਸਿਰਫ ਡੱਲੇਵਾਲ ਸਾਹਿਬ ਇੱਕ ਟਰਾਲੀ ਦੇ ਵਿੱਚ ਨੇ। ਟਰਾਲੀ ਦੇ ਵਿੱਚ 43 ਦਿਨ ਬੈਠ ਕੇ ਜੋ ਤਕਲੀਫ ਝੱਲ ਰਿਹਾ ਹੈ ਪੂਰੀ ਦੁਨੀਆ ਲਈ, ਉਹ ਸਾਹਮਣੇ ਹੈ। ਪਰ ਸਾਡੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਇਹਨਾਂ ਨੂੰ ਚੱਕਣ ਦੀਆਂ, ਲੋਕਾਂ ਨੂੰ ਕੁੱਟਣ ਦੀਆਂ ਵਿਉਂਤਾਂ ਤਾਂ ਬਣਾ ਰਹੇ ਨੇ, ਪਰ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ ਇੱਥੇ ਬੈਠੇ ਆ, ਡੱਲੇਵਾਲ ਸਾਹਿਬ ਮਰਨ ਤੇ ਬੈਠੇ ਨੇ, ਉਹਦੀ ਕਮੇਟੀ ਵੀ ਆ ਗਈ, ਕਮੇਟੀ ਨੇ ਰਿਪੋਰਟ ਵੀ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ ਹੈ। ਪਰ ਉਹ ਮੰਗਾਂ ਦੇਣ ਦੀ ਬਜਾਏ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਸਰਕਾਰ ਸੋਚ ਲੇ, ਕੰਧ ਤੇ ਜਿਵੇਂ ਕਹਿੰਦੇ ਲਿਖਿਆ ਪੜ੍ਹ ਲੇ, ਪਰ ਹਾਲਾਤ ਦੇਸ਼ ਦੇ ਇਹ ਨਹੀਂ ਰਹਿਣਗੇ। ਹਾਲਾਤ ਜਦੋਂ ਵਿਗੜਨਗੇ, ਹਾਲਾਤ ਇਹੋ ਜਿਹੇ ਬਣਨਗੇ, ਉਹਦੇ ਦੋਸ਼ੀ ਕੌਣ ਹੋਊਗਾ? ਪੰਜਾਬ ਸਰਕਾਰ, ਕੇਂਦਰ ਸਰਕਾਰ ਬਚ ਨਹੀਂ ਸਕਦੀ ਇਸ ਸਥਿਤੀ ਤੋਂ। ਤਾਂ ਉਹ ਤੇ ਅਸੀਂ ਸਾਰਾ ਪਰਿਵਾਰ ਹੁਣ ਇੱਥੇ ਬੈਠ ਕੇ ਸਟੇਜ ਸਮਾਪਤ ਕਰਨ ਤੋਂ ਬਾਅਦ ਆ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਸਾਡੇ ਆਗੂ ਸਾਰੇ ਬੈਠੇ ਆ, ਇਸ ਤੇ ਵਿਚਾਰ ਕਰ ਰਹੇ ਆ ਕਿ ਆਪਾਂ ਕੀ ਕਰੀਏ। ਬਹੁਤਿਆਂ ਕੋਲੋਂ ਕੁਛ ਆ ਰਿਹਾ ਵੀ ਆਪਾਂ ਐ ਕਰੀਏ, ਇਹ ਕਰੀਏ। ਇਹ ਸਾਰੀ ਡੂੰਘੀ ਵਿਚਾਰ ਚਰਚਾ ਬੈਠ ਕੇ ਕਰ ਰਹੇ ਆ ਬਈ ਇਹਦਾ ਅਸਰ ਕਿਵੇਂ ਪਵੇ ਸਰਕਾਰ ਤੇ। ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਡੱਲੇਵਾਲ ਸਾਹਿਬ ਨੇ ਅਸਰ ਛੱਡਿਆ, ਅਸਰ ਪਾਇਆ, ਉਹਦੀ ਸੁਰੱਖਿਆ ਦਾ ਘੇਰਾ ਕਿਵੇਂ ਮਜ਼ਬੂਤ ਕਰਨਾ ਹੈ। ਤਾਂ ਜਦੋਂ ਹਾਲਾਤ ਸਿਹਤ ਵਿਗੜਦੀ ਹੈ ਤੇ ਸਰਕਾਰ ਹਮਲਾ ਕਰਦੀ ਹੁੰਦੀ ਹੈ, ਚੱਕਣ ਦੀ ਵਿਉਂਤਬੰਦੀ ਬਣਾਉਂਦੀ ਹੁੰਦੀ ਹੈ, ਤਾਂ ਉਹ ਸਾਰਾ ਕੁਝ ਗ੍ਰਹਿ ਵਿਭਾਗ ਕੀ ਕਰ ਸਕਦਾ, ਪੰਜਾਬ ਸਰਕਾਰ ਕੀ ਕਰ ਸਕਦੀ ਹੈ, ਕੇਂਦਰ ਵਾਲੇ ਕੀ ਕਰ ਸਕਦੇ ਆ, ਇਹ ਤੇ ਸਾਡੀ ਖੁੱਲ੍ਹ ਕੇ ਚਰਚਾ ਹੋਈ ਹੈ। ਤਾਂ ਸਾਰੇ ਵਰਕਰ, ਖਾਸ ਕਰਕੇ ਸਾਡੀਆਂ ਭੈਣਾਂ, ਇਸ ਗੱਲ ਤੋਂ ਚਿੰਤਕ ਨੇ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਬਹੁਤਿਆਂ ਦੀ ਤਾਂ ਸੋਚ ਇਹ ਹੈ ਵੀ ਸਾਡੇ ਕੋਲੇ ਕੁਝ ਰਹਿਣੇ ਨਹੀਂ, ਫਿਰ ਆਪਾਂ ਹੁਣੇ ਕਰੀਏ ਜੋ ਸਖਤ ਐਕਸ਼ਨ ਕਰੀਏ। ਕੱਲ ਨੂੰ ਅਸੀਂ ਕੱਲ ਦਾ ਅਖੰਡ ਪਾਠ ਪ੍ਰਕਾਸ਼ ਕਰਵਾਇਆ ਹੋਇਆ ਨਾਲ ਹੀ ਆਪਣੇ, ਕੱਲ ਨੂੰ ਭੋਗ ਪਾਏ ਜਾਣਗੇ। ਲਾਜ਼ਮੀ ਕੋਈ ਇਹਨਾਂ ਦੀ ਰਾਏ ਹੈ ਬਈ ਸਖਤ ਤੋਂ ਸਖਤ ਫੈਸਲਾ ਲਓ। ਜਿਹੜੇ ਡੱਲੇਵਾਲ ਸਾਹਿਬ ਨੇ ਕਦਮ ਚੁੱਕਿਆ, ਕਦੇ ਉਹ ਕਦਮ ਹੌਲਾ ਨਾ ਪੈ ਜੇ। ਤੇ ਜੇ ਡੱਲੇਵਾਲ ਦੇ ਮਰਨ ਨਾਲ ਜੇ ਸਰਕਾਰ ਦਾ ਘਰ ਪੂਰਾ ਨਹੀਂ ਹੁੰਦਾ, ਸਾਰੇ ਮਰਨ ਲਈ ਬੈਠੇ ਨੇ, ਤਿਆਰ ਬੈਠੇ ਨੇ, ਪਰ ਸਰਕਾਰ ਸੋਚ ਲੇ। ਇਹ ਤੇ ਸਾਰੀ ਜਿਹੜੀ ਸਾਡੀ ਵਿਚਾਰ ਚਰਚਾ ਹੋਈ ਹੈ, ਅਸੀਂ ਖੁੱਲ੍ਹ ਕੇ ਸਾਰਿਆਂ ਨੇ ਵਿਚਾਰ ਕੀਤੇ ਹੈ ਕਿ ਕੱਲ ਨੂੰ ਜਦੋਂ ਅਖੰਡ ਪਾਠ ਪ੍ਰਕਾਸ਼ ਦੇ ਭੋਗ ਪਾਏ ਜਾਣਗੇ, ਭੋਗ ਤੋਂ ਬਾਅਦ ਲਾਜ਼ਮੀ ਇਹ ਸਰਕਾਰ ਦੇ ਖਿਲਾਫ ਕੋਈ ਸਖਤ ਤੋਂ ਸਖਤ ਐਕਸ਼ਨ ਦਾ ਐਲਾਨ ਕਰਾਂਗੇ, ਜਿਹੜਾ ਫੌਰੀ ਸਰਕਾਰ ਲਈ ਗਲੇ ਦੀ ਹੱਡੀ ਬਣੂਗਾ। ਤਾਂ ਮੈਂ ਕਹਿੰਦਾ ਵੀ ਸਮਾਂ ਜਿਵੇਂ ਕੱਲ ਕਮੇਟੀ ਇੱਥੇ ਆਈ ਆ, 42 ਦਿਨਾਂ ਤੋਂ ਕਮੇਟੀ ਆਈ ਹੈ ਇੱਥੇ, ਜਿਹੜੀ ਕਹਿੰਦੇ ਵੀ ਕਿਸਾਨਾਂ ਲਈ ਬਣਾਈ ਹੈ, ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਬਣਾਈ ਹੈ। ਪਰ ਫੇਰ ਵੀ ਅਸੀਂ ਕਿਹਾ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ, ਫੇਰ ਵੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਵੀ ਠੀਕ ਹੈ। ਪਰ ਕਮੇਟੀ ਨੇ ਹੁਣ ਤੱਕ ਕਰਿਆ ਕੀ? ਇਹ ਸਾਡੇ ਪ੍ਰੈਸ ਵਾਲਿਆਂ ਨੇ, ਵੀਰਾਂ ਨੇ, ਸਾਰਿਆਂ ਨੇ ਸਵਾਲ ਵੀ ਪੁੱਛੇ। ਮੈਨੂੰ ਲੱਗਦਾ ਸੀ ਕਿ ਉਹਨਾਂ ਤਸੱਲੀ ਬਖਸ਼ ਜਵਾਬ ਉਹਨਾਂ ਤੋਂ ਨਹੀਂ ਮਿਲਿਆ। ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਮਸਲਿਆਂ ਤੇ ਉਹਨਾਂ ਨੇ ਵਿਚਾਰ ਚਰਚਾ ਖੁੱਲ੍ਹ ਕੇ ਕੀਤੀ ਨਹੀਂ। ਜੇ ਕੀਤੀ ਹੁੰਦੀ ਤਾਂ ਉਹ ਕੱਲੇ ਕੱਲੇ ਵੀ ਉਹ ਕਮੇਟੀ ਮੈਂਬਰ ਆ ਜਿਹੜੇ ਉਹ ਦੱਸ ਦਿੰਦੇ। ਤਾਂ ਐਵੇਂ ਜ਼ਿਕਰੀ ਜਿਹੜੀ ਸਾਡੀ ਕਮੇਟੀ ਹੈ, ਜਿਹਦਾ ਚਰਨਜੀਤ ਚੰਨੀ ਚੇਅਰਮੈਨ ਹੈ, ਉਹ ਕਮੇਟੀ ਵੀ ਪਾਰਲੀਮੈਂਟ ਦੇ ਵਿੱਚ ਗਈ, ਉਹਦੀ ਰਿਪੋਰਟ ਤੇ ਵੀ ਕੋਈ ਐਮਪੀ ਬੋਲਣ ਨੂੰ ਤਿਆਰ ਨਹੀਂ। ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਜਿਹੇ ਜਿਹੇ ਹਾਲਾਤ ਬਣਨੇ ਆ, ਜਿਹੇ ਜਿਹੇ ਹਾਲਾਤ ਸਰਕਾਰ ਬਣਾ ਰਹੀ ਹੈ, ਤਾਂ dallewal ਸਾਹਿਬ ਵੀ ਇਸ ਗੱਲ ਤੇ ਦ੍ਰਿੜ ਹੈ ਪੂਰੇ ਕਿ ਮੇਰੇ ਨੇੜੇ ਕੋਈ ਵੀ ਜਿਹੜਾ ਡਾਕਟਰ ਹੈ ਸਰਕਾਰੀ ਜਾਂ ਜਿਹੜੀ ਪੁਲਿਸ ਹੈ ਨਹੀਂ ਆਉਣੀ ਚਾਹੀਦੀ। ਮੇਰੀ ਆਸ ਕਿਤੇ ਹੈ? ਪਰਮਾਤਮਾ ਤੇ। ਪਰਮਾਤਮਾ ਜੋ ਚਾਹੇ ਚੰਗਾ ਕਰਨਾ ਕਿ ਮਾੜਾ ਕਰਨਾ ਹੈ, ਇਹ ਹੁਣ ਪਰਮਾਤਮਾ ਦੇ ਹੱਥ ਹੈ। ਤੇ ਪਰਮਾਤਮਾ ਦੇ ਜਿਹੜੀ ਹੱਥ ਹੈ ਤੇ ਜਿਹੜੇ ਲੱਖਾਂ ਲੋਕ dallewal ਸਾਹਿਬ ਲਈ ਅਰਦਾਸਾਂ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਮਿਹਰ ਕਰੂਗਾ, ਉਹਨਾਂ ਦੀ ਲੰਮੀ ਉਮਰ ਕਰੂਗਾ। ਤਾਂ ਜਿਹੜੀ ਸਥਿਤੀ ਦੇ ਵਿੱਚ dallewal ਸਾਹਿਬ ਅੱਜ ਹੈਗੇ, ਉਹ ਨਾ ਪਾਸਾ ਲੈ ਸਕਦੇ ਨੇ ਨਾ ਬੈਠ ਸਕਦੇ ਆ। ਪਰ ਉਹਨਾਂ ਦਾ ਇੱਕ ਇਰਾਦਾ ਸੀਗਾ 4 ਜਨਵਰੀ ਨੂੰ ਕਿ ਮੈਨੂੰ ਵੱਡੇ ਇਕੱਠ 'ਚ ਲੈ ਕੇ ਜਾਓ, ਮੈਂ ਜਾਊਂਗਾ ਲਾਜ਼ਮੀ। ਜਿਹੜੇ ਉਹ ਇਕੱਠ ਤੇ ਗਏ, ਇਸ ਟਰਾਲੀ ਦੇ ਵਿੱਚ ਹੀ ਸੀਗੇ। ਉਹਦੇ ਦੀ ਜਿਹੜੀ ਸਿਹਤ ਹੈ ਵਿਗੜਨੀ ਸ਼ੁਰੂ ਹੋਈ ਹੈ, ਨੁਕਸਾਨ ਹੋਣਾ ਸ਼ੁਰੂ ਹੋਇਆ। ਪਰ ਫਿਰ ਵੀ ਉਹ ਕਹਿੰਦੇ ਕੋਈ ਨਹੀਂ, ਮੈਂ ਜਿੰਨਿਆਂ ਲੋਕਾਂ ਦੇ ਮੈਂ ਦਰਸ਼ਨ ਕਰਨੇ ਸੀ, ਪਰ ਬਹੁਤੇ ਲੋਕ ਫਿਰ ਦਰਸ਼ਨ ਕਰ ਨਹੀਂ ਸਕਿਆ, ਰਾਹਾਂ ਚੋਂ ਮੁੜਿਆ, ਇਕੱਠ ਬਹੁਤ ਜ਼ਿਆਦਾ ਸੀਗਾ। ਉਹ ਸਾਰਿਆਂ ਤੇ ਅਸੀਂ ਤਾਂ ਮੈਸੇਜ ਲੋਕਾਂ ਨੂੰ ਇਹੀ ਦੇਣਾ ਚਾਹੁੰਦੇ ਆ ਕਿ ਭਰਾਵੋ, ਹੁਣ ਉਹ ਆਗੂ ਬੈਠਾ ਜਿਹੜੇ ਆਗੂਆਂ ਤੇ ਤੁਸੀਂ ਉਂਗਲਾਂ ਚੁੱਕਦੇ ਰਹੇ ਹੋ ਬਈ ਆਗੂ ਲੜਦੇ ਨਹੀਂ, ਆਗੂ ਮਰਦੇ ਨਹੀਂ, ਆਗੂ ਸਹੀ ਨਹੀਂ, ਆਗੂ ਵਿਕ ਜਾਂਦੇ ਆ। ਉਹ ਸਾਰੀਆਂ ਹੱਦਾਂ dallewal ਸਾਹਿਬ ਪਾਰ ਕਰ ਚੁੱਕਾ ਹੈ। ਅੱਜ ਆਪ ਖੁਦ ਟਰਾਲੀਆਂ ਚੋਂ ਨਹੀਂ, ਅੱਜ ਘਰਾਂ ਚੋਂ ਨਿਕਲ ਕੇ ਆਉਣ ਦੀ ਲੋੜ ਹੈ। ਅੱਜ ਬੱਚਾ ਬੱਚਾ, ਜਿਵੇਂ ਤੁਸੀਂ 4 ਜਨਵਰੀ ਨੂੰ ਆਏ ਹੋ, ਅੱਜ ਖਨੌਰੀ ਪਹੁੰਚ ਕੇ ਤਾਂ ਲੱਖਾਂ ਦੀ ਭੀੜ ਕਰਕੇ ਤਾਂ ਲਾਜ਼ਮੀ ਸੋਚਾਂਗੇ ਕਿ ਹੁਣ dallewal ਕੱਲਾ ਨਹੀਂਗਾ, dallewal ਦੇ ਨਾਲ ਪਰਿਵਾਰ ਬਹੁਤ ਵੱਡਾ ਹੈ।
ਤਾਂ ਇਸ ਕਰਕੇ ਜੇ ਆਪਾਂ ਕੋਈ ਪਿੰਡ ਹਜੇ ਵੀ ਗਏ ਇੱਥੇ ਮੋਰਚੇ 'ਚ ਨਹੀਂ ਆਇਆ, ਨਹੀਂ ਪਹੁੰਚਿਆ, ਉਹਨਾਂ ਨੂੰ ਬੇਨਤੀ ਹੈ ਕਿ ਟਰੈਕ ਟਰਾਲੀ ਲੈ ਕੇ, ਜਿਵੇਂ ਅੱਜ ਵੀ ਸਾਡੇ ਸੈਂਕੜੇ ਟਰੈਕ ਟਰਾਲੀਆਂ ਰੋਜ਼ ਨਵੀਆਂ ਆ ਰਹੀਆਂ ਨੇ ਮੋਰਚੇ, ਲੰਗਰ ਵੀ ਲੈ ਕੇ ਆ ਰਹੇ ਨੇ, ਤਾਂ ਹਜੇ ਵੀ ਜਿਹੜੇ ਪਿੰਡ ਇਸ ਮੋਰਚੇ ਤੋਂ ਹਾਜ਼ਰੀ ਨਹੀਂ ਲਵਾਈ, ਉਹਨਾਂ ਨੂੰ ਬੇਨਤੀ ਹੈ ਪੰਚਾਇਤਾਂ ਨੂੰ, ਜਿੱਥੇ ਵੀ ਸਾਡੀ ਦੋਨੇ ਫੋਰਮਾਂ ਦੀ ਜਥੇਬੰਦੀ ਨਹੀਂ ਹੈ ਜਾਂ ਕਿਸੇ ਦੀ ਕਿਸਾਨ ਜਥੇਬੰਦੀ ਦੀ ਚੋਣ ਨਹੀਂ ਹੋਈ, ਉਸ ਨਗਰ ਨੂੰ ਬੇਨਤੀ ਹੈ ਕਿ ਤੁਸੀਂ ਪਿੰਡ ਦਾ ਇਕੱਠ ਕਰਕੇ ਟਰੈਕ ਟਰਾਲੀ ਲਾਜ਼ਮੀ ਖਨੌਰੀ ਪਹੁੰਚੋ। ਅੱਜ ਜਿਹੜੀ ਸਥਿਤੀ ਦੇ ਵਿੱਚ ਆਪਾਂ ਜਿਹੜੀ ਚ ਲੰਘ ਰਹੇ ਹਾਂ, ਤਾਂ ਇਸ ਗੱਲ ਤੋਂ ਪਿੱਛੇ ਨਾ ਬੈਠੇ ਪਛਤਾਈ ਜਾਈਏ। ਆਮ ਆਪਣੀ ਕਹਾਵਤ ਬਣੀ ਹੈ ਵੀ ਬੰਦਾ ਤਾਂ ਚੰਗਾ ਸੀਗਾ ਪਰ ਜਿਉਂਦਿਆਂ ਦੀ ਕਦਰ ਪਾਈਏ। ਤਾਂ ਉਹ ਹਾਲਾਤ ਦੇ ਵਿੱਚ ਮੈਂ ਇਹੀ ਆਸ ਕਰੂੰਗਾ ਲੋਕਾਂ ਤੋਂ ਕਿ ਜਿਹੜੀ ਸਥਿਤੀ ਦੇ ਵਿੱਚ ਹੁਣ ਕੋਈ ਭਰਮ, ਕੋਈ ਭੁਲੇਖਾ, ਕੋਈ ਡਾਊਟ ਰਹਿ ਨਹੀਂ ਗਿਆ, ਉਹ ਸਥਿਤੀ ਦੇ ਵਿੱਚ ਨੇ ਆਪਾਂ ਆਈਏ ਘਰਾਂ ਚੋਂ, ਆਪਾਂ ਤੁਰ ਗਏ ਤਾਂ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ। ਜਦੋਂ ਲੋਕ ਤੁਰ ਪੈਣ, ਸਰਕਾਰ ਨੂੰ ਝੁਕਾ ਲੈਂਦੇ ਨੇ, ਸਰਕਾਰ ਤੋਂ ਮੰਗ ਮਨਾ ਲੈਂਦੇ ਨੇ। ਇਸ ਕਰਕੇ ਨਵੇਂ ਯੁੱਗ ਦੇ ਵਿੱਚ ਨਵਾਂ ਇੱਕ ਇਤਿਹਾਸ ਲਿਖਿਆ ਜਾਊਗਾ ਕਿ ਜਿਹੜਾ ਕਿਸਾਨ ਦੇਸ਼ ਲਈ ਅਨਾਜ ਪੈਦਾ ਕਰਦਾ ਹੈ, ਉਹਦੇ ਮੁੱਲ ਲੈਣ ਲਈ, ਕਾਨੂੰਨ ਬਣਾਉਣ ਲਈ ਮਰਨਾ ਪੈਂਦਾ ਹੈ। ਤਾਂ ਇਸ ਸਥਿਤੀ ਦੇ ਵਿੱਚ dallewal ਸਾਹਿਬ, ਮੈਂ ਆਸ ਕਰੂੰਗਾ ਪੂਰੇ ਲੋਕਾਂ ਤੋਂ ਕਿ ਤੁਸੀਂ ਟਾਈਮ ਕੱਢ ਕੇ ਰਾਤ ਨੂੰ ਸਵੇਰ ਲਾਜ਼ਮੀ ਖਨੌਰੀ ਪਹੁੰਚੋ। ਖਨੌਰੀ ਪਹੁੰਚ ਕੇ ਕੋਈ ਆਪਾਂ ਸਾਰੇ ਇਕੱਠੇ, ਇਕੱਲੇ ਕੋਈ ਆਗੂ ਨਹੀਂ, ਆਪਾਂ ਪੰਡਾਲ ਦੇ ਵਿੱਚ ਆਪਣਾ ਪਰਿਵਾਰ ਬੈਠ ਕੇ, ਜਿਵੇਂ ਅਸੀਂ ਹੁਣ ਸਾਰੇ ਵਿਚਾਰ ਕਰ ਰਹੇ ਹਾਂ, ਜਿਵੇਂ ਆਪਾਂ ਰਾਤ ਬੈਠ ਕੇ ਜਾਪ ਕਰਕੇ ਟਾਈਮ ਟਪਾਇਆ, ਇਹ ਘੜੀ ਹੁਣ ਵੀ ਆ ਸਕਦੀ ਹੈ। ਤਾਂ ਆਪਾਂ ਇਕੱਠੇ ਬੈਠੀਏ, ਇਕੱਠਾ ਪਰਿਵਾਰ ਬੈਠੇ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਬੈਠੀਏ, ਉਹਦਾ ਰਿਜ਼ਲਟ ਵਧੀਆ ਹੋਊਗਾ। ਜੇ ਘਰਾਂ 'ਚ ਰਹੇ ਉਹਦਾ ਰਿਜ਼ਲਟ ਚੰਗਾ ਨਹੀਂ ਹੋਣਾ। ਤਾਂ ਇਹ ਸਰਕਾਰਾਂ ਨੇ ਫਿਰ ਇਹੀ ਕਹਿਣਾ ਹੁੰਦਾ ਬਈ ਇਸ ਮੰਗ ਦੇ ਨਾਲ ਇੰਨੇ ਕੁ ਲੋਕ ਹੀ ਹੈ, ਪਰ ਉਹ ਆਪਾਂ ਦਿਖਾ ਚੁੱਕੇ ਹਾਂ 4 ਜਨਵਰੀ ਨੂੰ। ਮੈਂ ਜ਼ਿਆਦਾ ਸਮਾਂ ਬੋਲ ਗਿਆ, ਦੋ ਸ਼ਬਦ ਬਹਿਰੂ ਸਾਹਿਬ ਵੀ ਸਾਡੇ ਨਾਲ ਬੈਠੇ ਨੇ, ਦੋ ਸ਼ਬਦ ਲਾਜ਼ਮੀ ਉਹ ਚੱਲਦਾ। ਤਾਂ ਜਸਵੀਰ ਵੀ ਬੈਠਾ ਹੈ ਆਪਣਾ, ਜਸਵੀਰ ਦੋ ਸ਼ਬਦ ਬੋਲਦੇ ਲਓ ਤਾਂ ਲੰਮੀ ਗੱਲ ਚਾਹੀਦੀ।
ਭਾਜੀ, ਤੁਸੀਂ ਅੱਗੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਕ।
ਸਾਡੇ
ਲਓ ਜੀ, ਉਸ ਤੋਂ ਬੋਲ ਹੀ ਜਾਣਾ।
ਕਿਸਾਨ ਆਗੂ ਸਰਦਾਰ ਜਗਜੀਤ ਸਿੰਘ dallewal ਨੇ ਉਹ ਕਰ ਵਿਖਾਇਆ ਜੋ ਅੱਜ ਤੱਕ ਕਿਸੇ ਵੀ ਲੀਡਰ ਤੋਂ ਨਹੀਂ ਕਰ ਸਕਿਆ ਕੋਈ ਵੀ ਲੀਡਰ। ਕਦੇ ਕੋਈ ਸਮਾਂ ਸੀ ਜਦੋਂ ਮੇਰੇ ਤਾਇਆ ਜੀ ਸਰਦਾਰ ਪਸ਼ੌਰਾ ਸਿੰਘ ਸਿੱਧੂਪੁਰ ਦਾ ਆਖਰੀ ਸਮਾਂ ਉਹਨਾਂ ਦਾ, ਉਹ ਇਸ ਦੁਨੀਆ ਤੋਂ ਚੜ੍ਹਾਈ ਕਰ ਗਏ, ਉਹਨਾਂ ਨੂੰ ਅਸੀਂ ਸ਼ਮਸ਼ਾਨ ਘਾਟ ਵੱਲ ਲਈ ਜਾਂਦੇ ਸੀ। ਉਸ ਸਮੇਂ ਨਾਅਰੇ ਲੱਗਦੇ ਸੀ, ਪਿਛੌਰਾ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਿਛੌਰਾ ਸਿਆਂ ਤੇਰੇ ਕੰਮ ਅਧੂਰੇ, ਜਿੰਦੜੀਆਂ ਲਾ ਕੇ ਕਰਾਂਗੇ ਪੂਰੇ। ਅੱਜ ਉਹ ਕਈ ਥਾਵਾਂ ਤੇ ਮੈਂ ਆਮ ਦੇਖਦਾ ਕਿ ਉਹ ਕਹਿਣ ਦੇ ਨਾਅਰੇ ਹੀ ਹੁੰਦੇ ਨੇ। ਅੱਜ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਣੀ ਜਿੰਦੜੀ ਲਾ ਕੇ ਉਹਨਾਂ ਕੰਮਾਂ ਨੂੰ ਪੂਰਾ ਕਰਨ ਲੱਗੇ ਹੋਏ ਨੇ। ਸਰਕਾਰ ਨੂੰ ਮਨਾ ਕੇ ਛੱਡਣਗੇ, ਕਿਸੇ ਵੀ ਕੀਮਤ ਤੇ ਇਹ ਮੋਚਣੇ ਵਾਲੇ ਇਨਸਾਨ ਨਹੀਂ ਹੈਗੇ। ਇਹ ਦ੍ਰਿੜ ਇਰਾਦੇ ਵਾਲੇ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੱਬ ਕੇ ਬੋਲੋ ਮਾੜਾ ਜਿਹਾ।
ਅਸੀਂ ਉਸ ਜਗ੍ਹਾ ਦੇ ਉੱਤੇ ਬੈਠੇ ਹੋਏ ਹਾਂ ਜਿੱਥੇ ਸਾਡੇ 43 ਦਿਨਾਂ ਤੋਂ ਸਾਡੇ ਸੂਬਾ ਆਗੂ ਸਾਡੇ ਜਨਰਲ ਜਗਜੀਤ ਸਿੰਘ ਜੀ ਮਰਨ ਵਰਤ ਤੇ ਬੈਠੇ ਹੋਏ ਆ। ਦੇਖੋ, ਉਹਨਾਂ ਨੂੰ 43 ਦਿਨ ਹੋ ਗਏ ਅੱਜ ਬੈਠਿਆਂ ਨੂੰ, ਭੁੱਖੇ ਤਿਹਾਏ, ਤੇ ਅਸੀਂ ਉਹਨਾਂ ਦੀ ਸੋਚ ਦੇ ਵਿੱਚ ਤੇ ਉਹਨਾਂ ਨੂੰ ਜਿਹੜੇ ਰਾਤ ਉਹ ਬਹੁਤ ਜ਼ਿਆਦਾ ਉਹਨਾਂ ਦੀ ਸਥਿਤੀ ਖਰਾਬ ਸੀ, ਉਸ ਨੂੰ ਲੈ ਕੇ ਅਸੀਂ ਬਹੁਤ ਪਰੇਸ਼ਾਨ ਸੀ। ਤੇ ਚਲੋ ਪਰਮਾਤਮਾ ਦਾ ਆਸ਼ੀਰਵਾਦ ਹੈ ਸਾਡੇ ਉੱਤੇ, ਪਰਮਾਤਮਾ ਦਾ ਹੱਥ ਹੈ, ਤੇ ਉਹ ਅਸੀਂ ਭਜਨ ਬੰਦਗੀ ਕਰਕੇ, ਸਿਮਰਨ ਕਰਕੇ ਅਸੀਂ ਰਾਤ ਲੰਘਾਈ ਹੈ। ਤੇ ਹੁਣ ਅਸੀਂ ਇਹੀ ਵਿਚਾਰਾ ਕਰ ਰਹੇ ਹਾਂ ਕਿ ਸਰਕਾਰ ਕਿੱਥੇ ਖੜੀ ਹੈ ਤੇ ਅਸੀਂ ਕਿੱਥੇ ਖੜੇ ਹਾਂ। ਦੇਖੋ, ਸਰਕਾਰ ਦੇ ਤਾਂ ਕੋਈ ਕਿਸੇ ਕਿਸਮ ਦਾ ਕੋਈ ਉਹਨਾਂ ਨੂੰ ਸੰਗ ਸ਼ਰਮ ਹੀ ਨਹੀਂ ਰਹੀ, ਤਾਂ ਹੁਣ ਅਸੀਂ ਕਹੀਏ ਵੀ ਕੀ। ਤੇ ਅਸੀਂ ਆਪਦਾ ਜੋ ਵੀ ਸਾਡਾ ਹੈ ਉਹ ਅਸੀਂ ਕਰਕੇ ਵਿਖਾਵਾਂਗੇ। ਇਹ ਨਾ ਸੋਚੇ ਸਰਕਾਰ ਕਿ ਜਗਜੀਤ ਸਿੰਘ ਇਕੱਲੇ ਹੈ, ਜਗਜੀਤ ਸਿੰਘ ਦੇ ਨਾਲ ਬਹੁਤ ਜ਼ਿਆਦਾ ਪਰਿਵਾਰ ਹੈ। ਤੇ ਅਸੀਂ ਹੁਣ ਜੋ ਵੀ ਕੱਲ੍ਹ ਨੂੰ ਫੈਸਲਾ ਲਵਾਂਗੇ, ਬਹੁਤ ਵੱਡਾ ਫੈਸਲਾ ਲਵਾਂਗੇ। ਅਸੀਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਉਸ ਫੈਸਲੇ ਦੇ ਉੱਤੇ ਡਟਾਂਗੇ। ਅਸੀਂ ਇਹ ਐ ਨਹੀਂ ਹੈਗਾ ਵੀ ਅਸੀਂ ਸਰਕਾਰਾਂ ਨੂੰ ਕੋਈ ਅਸੀਂ ਫੋਕਾ ਨਾਰਾ ਲਾਉਣੇ ਆ ਕਿ ਜਾਂ ਅਸੀਂ ਕੁਝ ਕਰਨ ਵਾਲੇ ਨਹੀਂ। ਜਿਹੜਾ ਅਸੀਂ ਕੁਝ ਕਰਦੇ ਆ ਉਹ ਕਰਕੇ ਵਿਖਾਉਂਦੇ ਆ, ਜਿਵੇਂ ਸਾਡੇ ਜਗਜੀਤ ਸਿੰਘ ਡੱਲੇਵਾਲ ਨੇ ਕਰਿਆ ਤੇ ਉਹੀ ਹੁਣ ਅਸੀਂ ਕਰਾਂਗੇ। ਤੇ ਸਰਕਾਰ ਸੁਣ ਲੈ, ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਨੇ ਆ ਵੀ ਅਸੀਂ ਹੁਣ ਸਾਰੇ ਅੱਗੇ ਜਿੰਨਾ ਵੀ ਸਾਥੋਂ ਕੁਝ ਹੋਇਆ, ਅਸੀਂ ਸਾਰੇ ਭੈਣ ਭਰਾ ਇੱਕ ਹੈ ਤੇ ਅਸੀਂ ਸਾਰੇ ਮਰਨ ਨੂੰ ਤਿਆਰ ਹੈ ਤੇ ਮਰਾਂਗੇ। ਸਰਕਾਰ ਸਾਡੀਆਂ ਲਾਸ਼ਾਂ ਚੱਕਣ ਨੂੰ ਤਿਆਰ ਹੋ ਜੇ, ਜਿੰਨੀਆਂ ਵੀ ਚੱਕ ਸਕੂਗੀ ਚੱਕ ਲੇ। ਇੰਨਾ ਕਹਿੰਦੀ ਮੈਂ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਬੇਟੀਆਂ, ਦਰਜਾ ਬੇ ਦਰਜਾ ਜੋ ਡੱਲੇਵਾਲ ਸਾਹਿਬ ਦੇ ਉਮਰ ਦੇ ਹਿਸਾਬ ਨਾਲ ਕੋਈ ਪੁੱਤਰੀ ਲੱਗਦੀ ਹੈ, ਕੋਈ ਪੋਤਰੀ ਲੱਗਦੀ ਹੈ, ਕੋਈ ਭੈਣ ਲੱਗਦੀ ਹੈ, ਕੋਈ ਬਰੋਬਰ ਦੀ ਭੈਣਾਂ ਬੈਠੀਆਂ ਨੇ। ਅੱਜ ਬਹੁਤ ਲੰਮੇ ਸਮੇਂ ਤੋਂ ਕਿਸਾਨ ਆਗੂਆਂ ਦਾ ਜਿਹੜਾ ਵਿਸ਼ਵਾਸ ਡਾਵਾਂ ਡੋਲ ਸੀ, ਉਹ ਮੇਰੇ ਛੋਟੇ ਭਰਾ ਨੇ ਆਪਣਾ ਨਿਛਾਵਰ ਕਰਕੇ ਵਿਸ਼ਵਾਸ ਦੇਸ਼ ਦੇ ਲੋਕਾਂ ਦਾ ਜਿੱਤਿਆ ਹੈ। ਇਹ ਪਹਿਲੀ ਵਾਰ ਹੋਇਆ ਹੈ ਜੇ ਪੰਜਾਬ dallewal ਸਾਹਿਬ ਨੇ ਸੋਚ ਦਿੱਤੀ ਵੀ ਇੱਕ ਦਿਨ ਪੰਜਾਬ ਵਾਲਿਓ ਬੰਦ ਰੱਖੋ ਤੇ ਬੰਦ ਹੋਇਆ ਹੈ। ਜੇ ਸੱਦਾ ਦਿੱਤਾ ਵੀ ਮੈਂ ਤੁਹਾਡੇ ਦਰਸ਼ਨ ਸੰਗਤ ਦੇ ਰੂਪ ਵਿੱਚ ਕਰਨਾ ਚਾਹਣਾ ਵਾਂ, ਤੇ ਲੱਖਾਂ ਲੋਕ ਇੱਥੇ ਉਹਨਾਂ ਦੇ ਦਰਸ਼ਨ ਕਰਨ ਆਏ ਨੇ ਜਾਂ dallewal ਸਾਹਿਬ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ, ਫਤਿਹ ਬੁਲਾਈ ਏ। ਮੈਂ ਗੱਲ ਛੋਟੀ ਕਰਨਾ ਚਾਹਣਾ ਵਾਂ, dallewal ਸਾਹਿਬ ਸਾਡੀ ਲੜਾਈ ਕਿੱਥੇ ਪਹੁੰਚਦੀ ਏ, ਕਦੋਂ ਸਮਾਪਤ ਹੁੰਦੀ ਏ, ਪਰ ਇੱਕ ਗੱਲ ਸਾਫ਼ ਹੈ, ਹੁਕਮਰਾਨਾਂ ਨੂੰ ਮੈਂ ਦੱਸਣਾ ਚਾਹਣਾ ਵਾਂ, dallewal ਦੀ ਸੋਚ ਨੂੰ ਤੁਸੀਂ ਕਮਜ਼ੋਰ ਨਹੀਂ ਕਰ ਸਕਦੇ। dallewal ਦੀ ਜਿਹੜੀ ਸੋਚ ਏ, ਦੇਸ਼ ਦੇ ਪਿੰਡਾਂ ਵਿੱਚ, ਗਲੀਆਂ 'ਚ, ਮੁਹੱਲਿਆਂ ਵਿੱਚ ਇਹ ਇੱਕ ਸੋਚ ਬਹੁਤ ਤੇਜ਼ੀ ਨਾਲ ਇਸ ਮੋਰਚੇ ਤੋਂ, ਖਨੌਰੀ ਤੋਂ ਅੱਗੇ ਵਧ ਰਹੀ ਏ, ਜਿਹੜੀ ਉਹ ਸੋਚ ਸਮੁੱਚੇ ਹੁਕਮਰਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲੇਗੀ ਔਰ ਉਹਨਾਂ ਦਾ ਦਿਮਾਗ ਟਿਕਾਣੇ ਹੋਵੇਗਾ ਔਰ dallewal ਦੀ ਸੋਚ ਜਿੱਤ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਕਾਰੋਬਾਰੀਆਂ ਨੂੰ, ਜਿਹੜਾ ਮੋਦੀ ਸਾਰੇ ਕਾਰੋਬਾਰ ਨੂੰ ਲਪੇਟ ਵਿੱਚ ਲੈ ਰਿਹਾ ਹੈ, ਉਹਦੇ ਤੋਂ ਮੁਕਤ ਕਰਾਏਗਾ। ਔਰ ਸੁਨਹਿਰੀ ਅੱਖਰਾਂ ਦੇ ਵਿੱਚ ਸਾਡੇ ਮਹਾਨ ਯੋਧੇ ਦਾ ਨਾਂ, ਜਦੋਂ ਅਸੀਂ ਇਤਿਹਾਸ ਪੁਰਾਣੇ ਪੜ੍ਹਦੇ ਹਾਂ, ਇਤਿਹਾਸ ਤਾਜ਼ਾ ਕਰਕੇ ਆਪਣੇ ਵਿੱਚ ਲੜਾਈ ਲੜ ਰਿਹਾ ਹੈ। ਮੇਰਾ ਵੀ ਵਿਸ਼ਵਾਸ ਹੈ, ਤੁਹਾਡਾ ਵੀ ਵਿਸ਼ਵਾਸ ਹੈ, ਸਾਰੇ ਨੌਜਵਾਨਾਂ ਦਾ ਵਿਸ਼ਵਾਸ ਹੈ। ਇਹਨਾਂ ਦੀ ਵਿਚਾਰਧਾਰਾ, ਇਹਨਾਂ ਦੀ ਸੋਚ, ਅਸੀਂ ਤਗੜੇ ਹੋ ਕੇ ਇਹਦੇ ਤੇ ਪਹਿਰਾ ਦੇਣਾ, ਇਹਦੇ ਤੇ ਲੜਾਈ ਅਸੀਂ ਜਿੱਤ ਕੇ ਜੋ ਆਰਥਿਕ ਇਨਸਾਫ ਦਾ ਬੀੜਾ ਇਹਨਾਂ ਨੇ ਚੁੱਕਿਆ ਹੈ, ਉਹ ਮੇਰੀਓ ਪੁੱਤਰੀਓ, ਮੇਰੀਓ ਭੈਣੋ, ਤੁਸੀਂ ਬਹੁਤ ਵੱਡਾ ਇਸ ਆਪਦੇ ਭਰਾ ਦੇ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਹੋ। ਉਹਨਾਂ ਅਸੀਂ ਵੀ ਪਿੱਛੇ ਆ। ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੀ ਸ਼ਕਲ ਵਿੱਚ dallewal ਸਾਹਿਬ ਦੀਆਂ ਅਰਦਾਸਾਂ ਪਿੰਡਾਂ ਵਿੱਚ ਹੋ ਰਹੀਆਂ ਨੇ, ਮੈਨੂੰ ਉਹ ਪਤਾ ਹੈ, ਪਿੰਡਾਂ ਵਿੱਚ ਆਪਾਂ ਆਉਣੇ ਆ, ਜਾਂਦੇ ਆ, ਉੱਥੇ ਅੰਨ ਪਾਣੀ ਸਪੇਟ ਕੇ 10-20 ਬੀਬੀਆਂ ਇਕੱਠੀਆਂ ਮਹੱਲੇ 'ਚ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਕਰ, ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਹੈ, ਸਾਨੂੰ ਆਪਣੇ ਸਿਧਾਂਤ ਤੇ ਵਿਸ਼ਵਾਸ ਹੈ। ਔਰ ਮੈਂ ਬਜ਼ੁਰਗ ਦੇ ਤੌਰ ਤੇ ਆਪਣੇ ਛੋਟੇ ਭਰਾ ਦੇ ਗੋਡੀ ਹੱਥ ਕਿਉਂ ਲਾਇਆ? ਮੇਰਾ ਵਿਸ਼ਵਾਸ ਬੱਝਾ ਹੈ। ਵਿਸ਼ਵਾਸ ਉਹਨੇ ਤੁਹਾਡਾ ਜਿੱਤਿਆ ਹੈ, ਦਾਸ ਦਾ ਜਿੱਤਿਆ ਹੈ। ਔਰ ਉਹ ਜਿਹੜਾ ਵਿਸ਼ਵਾਸ ਐਡਾ ਤਗੜਾ ਹੋ ਕੇ ਅੱਗੇ ਵਧ ਰਿਹਾ ਹੈ, ਹੁਕਮਰਾਨਾਂ ਦੀ ਨੀਂਦ ਅਸੀਂ ਉਡਾ ਚੁੱਕੇ ਹਾਂ। ਉਹ ਪਲ ਆਉਣ ਵਾਲੇ ਨੇ। ਇਹ ਸਾਡਾ ਸੱਜਣ ਸਾਡੀ ਜਿੱਤ ਜਿੱਥੇ ਸਾਡੀ ਝੋਲੀ ਪਾਣੀ ਹੈ, ਉੱਥੇ ਨਾਮ ਹੀ ਐਡੀ ਵਿਚਾਰਧਾਰਾ ਜਿਹੜਾ ਕਿ ਸਾਡੇ ਲੀਡਰ ਥੋੜਾ ਥੋੜਾ ਗਲਤੀਆਂ ਕਰਦੇ ਰਹੇ, ਉਹਨਾਂ ਨੂੰ ਵੀ ਅਹਿਸਾਸ ਹੋ ਜਾਏਗਾ। ਅੱਵਲ ਤੇ ਹੋ ਗਿਆ, ਵੈਸੇ ਤਾਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ। ਡੱਲੇਵਾਲ ਦੀ ਵਿਚਾਰਧਾਰਾ, 7 ਲੱਖ ਤੋਂ ਵੱਧ ਲੋਕ ਇੱਥੇ ਆਏ ਨੇ, 7 ਲੱਖ ਤੋਂ ਵੱਧ, ਇੱਕ ਵੀ ਖੋਖਾ ਨਹੀਂ ਖੁੱਲਿਆ। ਜੇ ਡੱਲੇਵਾਲ ਸਾਹਿਬ ਨੇ ਕਿਹਾ ਵੀ ਅੱਜ ਕਾਰੋਬਾਰ ਬੰਦ ਰੱਖੋ, ਉਹਨਾਂ ਨੇ ਬੰਦ ਰੱਖੇ। ਇੱਥੇ 7 ਲੱਖਾਂ ਤੋਂ ਉੱਤੇ ਲੋਕ ਆਏ ਨੇ। ਤੇ ਫਿਰ ਕਾਕਾ ਸਿੰਘ ਕਹਿ ਰਿਹਾ ਸੀ ਦੁਆਰ ਤੇ ਪੜ੍ਹਿਆ ਲਿਖੇ, ਸਾਡੇ ਸੱਜਣਾ ਨੂੰ ਵੀ ਪੜ੍ਹ ਲੈਣਾ ਚਾਹੀਦਾ ਜਿਹੜੇ ਆਪਣੇ ਆਪ ਨੂੰ ਕਿਸਾਨ ਆਗੂ ਕਹਾਉਂਦੇ ਨੇ, ਔਰ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਹੈ। ਸਾਡੀ ਸਿਧਾਂਤਕ ਲੜਾਈ ਹੈ, ਸਾਡੀ ਅਸੂਲਾਂ ਦੀ ਲੜਾਈ ਹੈ। ਅਸੀਂ ਇਹ ਲੜਾਈ ਦੇ ਉੱਤੇ ਬਹੁਤ ਅੱਗੇ ਤੇਜ਼ੀ ਨਾਲ ਵਧ ਰਹੇ ਹਾਂ, ਬੜੀ ਤਾਕਤ ਨਾਲ ਅੱਗੇ ਵਧ ਰਹੇ ਹਾਂ। ਹੁਕਮਰਾਨਾਂ ਨੂੰ ਮਜਬੂਰ ਕਰ ਦਿਆਂਗੇ। ਤੁਹਾਡੀਆਂ ਉਹ ਘੜੀਆਂ ਪਵਿੱਤਰ ਤੁਹਾਡੀਆਂ ਚਰਨ ਦੇ ਵਿੱਚ ਸਾਹਮਣੇ ਆਉਣਗੀਆਂ ਜਦੋਂ ਡੱਲੇਵਾਲ ਸਾਹਿਬ ਦੇ ਸਿਦਕ ਨੇ ਜਿੱਤ ਦਾ ਨਾਅਰਾ ਦੇ ਕੇ ਤੁਹਾਨੂੰ ਘਰਾਂ ਨੂੰ ਤੋਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਸਰਦਾਰ ਜਗਜੀਤ ਸਿੰਘ dallewal ਜਿੰਦਾਬਾਦ। ਜਗਜੀਤ ਸਿੰਘ dallewal ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਜਗਜੀਤ ਸਿੰਘ dallewal ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ।
नेता कैसा होना चाहिए? dallewal जैसा होना चाहिए। नेता कैसा होना चाहिए? ਇੱਧਰ ਆ ਜਾਓ ਫਿਰ ਬੈਠੋ।